ਤੇ ਸਾਨੂੰ ਮਹਿਕਮੇ ਦੇ ਵਿੱਚ 8-9 ਸਾਲ ਪਹਿਲਾਂ ਆ ਜਾਣਾ ਚਾਹੀਦਾ ਸੀ, ਪਰ ਸਾਡਾ ਜਿਹੜਾ ITI ਦੇ ਵਿੱਚੋਂ ਜਿਹੜੇ ਬੱਚਿਆਂ ਨੇ ਮੰਨ ਲਓ ਨਕਲ ਮਾਰ ਕੇ ਜਾਂ ਪ੍ਰਾਈਵੇਟ ITI ਦੇ ਵਿੱਚੋਂ ਕਿਸੇ ਵੀ ਤਰੀਕੇ ਨਾਲ ਪੈਸੇ ਦੇ ਕੇ ਮੈਰਿਟ ਵਿੱਚ ਵੱਧ ਨੰਬਰ ਲੈ ਕੇ ਉਹ ਆ ਜਾਂਦੇ ਸੀਗੇ, ਅਸੀਂ ਰਹਿ ਜਾਂਦੇ ਸੀ। ਯਾਰ ਇਹ ਉਹ ਬੱਚੇ ਨੇ ਜਿਨ੍ਹਾਂ ਨੇ ਸਰਕਾਰੀ ITI ਕੀਤੀ ਹੋਈ ਹੈ ਜੀ। ਠੀਕ ਹੈ ਜੀ, ਇੱਕ ਤਾਂ ਉਹ ਕਾਰਨ ਬਣ ਗਿਆ, 10-12 ਸਾਲ ਅਸੀਂ ਉਹ ਲੇਟ ਹੋ ਗਏ। ਹੁਣ ਸਾਡੇ ਬਹੁਤ ਸਾਰੇ ਸਾਥੀ ਨੇ ਜਿਹੜੇ 275 ਦੇ ਕਰੀਬ ਉਹ ਸਾਥੀ ਨੇ ਜਿਹੜੇ ਓਵਰ ਏਜ ਹੋਣ ਦੇ ਕਿਨਾਰੇ ਖੜੇ ਜੀ। ਠੀਕ ਹੈ ਜੀ, ਸਾਡੀ ਟ੍ਰੇਨਿੰਗ ਪੂਰੀ ਹੋ ਗਈ। ਅਸੀਂ ਇਹ ਚਾਹੁੰਦੇ ਹਾਂ ਕਿ ਉਮਰ ਸੀਮਾ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਜਿਹੜੇ ਸਾਡੇ ਸਾਥੀਆਂ ਨੂੰ ਰੋਜ਼ਗਾਰ ਮਿਲੇ, ਕਿਉਂਕਿ ਪਿੱਛੇ ਹੀ ਚਿੱਠੀਆਂ ਨਿਕਲ ਰਹੀਆਂ ਨੇ ਅਦਾਰੇ ਦੇ ਵੱਲੋਂ, ਸਟਾਫ ਦੀ ਭਾਰੀ ਜਿਹੜੀ ਕਮੀ ਹੈ, ਉਸ ਸਥਿਤੀ ਦੇ ਨਾਲ ਆਪਣਾ ਜਿਹੜਾ ਮਹਿਕਮਾ ਜੂਝ ਰਿਹਾ। ਠੀਕ ਹੈ ਜੀ, ਠੇਕੇ ਤੇ ਨਾ ਭਰਤੀ ਕਰਕੇ ਸਾਡੇ ਇਹਨਾਂ ਸਾਥੀਆਂ ਨੂੰ ਰੋਜ਼ਗਾਰ ਦਿੱਤਾ ਜਾਵੇ ਜੀ।
ਇਸੇ ਅਦਾਰੇ ਦੇ ਵਿੱਚ ਜੀ ਅਸੀਂ ਪਹਿਲਾਂ ਅਪ੍ਰੈਂਟਿਸ ਲੱਗਣ ਤੋਂ ਪਹਿਲਾਂ ਪੇਪਰ ਦਿੱਤਾ ਜੀ, ਫਿਰ 6 ਮਹੀਨਿਆਂ ਬਾਅਦ ਸਾਡਾ ਇਹਨਾਂ ਨੇ ਪੇਪਰ ਲਿਆ, ਫਿਰ 6 ਮਹੀਨਿਆਂ ਬਾਅਦ ਪੇਪਰ, ਤਿੰਨ ਪੇਪਰ ਦੇ ਚੁੱਕੇ ਆ ਜੀ।
ਤਿੰਨ ਪੇਪਰ ਦੇ ਕੇ ਆਏ ਜੀ ਅਸੀਂ।
ਤੇ ਪ੍ਰੈਕਟੀਕਲ ਵੀ ਸਾਡੇ ਤੋਂ ਬਕਾਇਦਾ ਕਰਾ ਕੇ ਵੇਖੇ ਗਏ, ਸਾਨੂੰ ਪੋਲਾਂ ਤੇ ਚੜਾਇਆ ਗਿਆ, ਸਾਰਾ ਕੁਝ ਕਰਵਾ ਕੇ ਵੇਖਿਆ ਜੀ ਇਹਨਾਂ ਨੇ। ਤਕਰੀਬਨ ਅਸੀਂ 5 ਪੇਪਰ ਦੇ ਚੁੱਕੇ ਹਾਂ ਪ੍ਰੈਕਟੀਕਲ ਸਣੇ ITI ਤੋਂ ਬਾਅਦ।
ਤੁਸੀਂ ITI ਕਰ ਲਈ, ਅਪ੍ਰੈਂਟਿਸਸ਼ਿਪ ਕਰ ਲਈ।
ਹਾਂਜੀ,
ਹਾਂਜੀ ਹਾਂਜੀ।
ਫਿਰ
ਤੇ ਪੇਪਰ ਵੀ ਕਲੀਅਰ ਕੀਤੇ ਆ ਜੀ, ਅਪ੍ਰੈਂਟਿਸ ਸਾਡੀ ਤਾਂ ਲੱਗੀ,
ਹੁਣ ਪੇਪਰ ਵੀ ਕਲੀਅਰ ਕੀਤੇ ਜੀ।
ਨਹੀਂ, ਅਪ੍ਰੈਂਟਿਸਸ਼ਿਪ ਹੋ ਗਈ,
ਅਪ੍ਰੈਂਟਿਸ ਪੇਪਰ ਕਲੀਅਰ ਕਰ।
ਹਾਂਜੀ
ਅਪ੍ਰੈਂਟਿਸ ਦੇ ਪੇਪਰ ਕਲੀਅਰ ਕਰ ਲਏ,
ਹਾਂਜੀ,
ਹਾਂਜੀ।
ਉਹ ਤੋਂ ਬਾਅਦ ਫਿਰ ਕੀ ਹੁਣ ਫਰਕ ਹੈ?
ਅਸੀਂ ਕਹਿੰਦੇ ਵੀ CR ਸਾਨੂੰ ਦਿਓ ਜੀ।
CRA ਸਾਨੂੰ
ਇਹ ਤਾਂ ਕੋਈ ਡਿਸਪਿਊਟ ਨਹੀਂ ਨਾ ਹੈਗਾ ਕਿ ਅਪ੍ਰੈਂਟਿਸਸ਼ਿਪ ਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ?
ਨਹੀਂ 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 ਜੀ, ਨਹੀਂ।
ਨਹੀਂ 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 ਜੀ, ਇਹਨਾਂ ਨੇ ਮਹਿਕਮੇ ਤੋਂ ਕੀਤੀ ਹੈ ਜੀ।
ਹੁਣ ਮੈਂ ਦੱਸਦਾ ਜੀ ਇਹਨਾਂ ਦੀ ਪ੍ਰੋਬਲਮ ਹੈ ਕੀ ਹੈ। ਇਹ ਬੱਚੇ ਨਾ ਪਹਿਲਾਂ ਦੀ ITI ਕੀਤੀ ਹੋਈ ਹੈ ਇਹਨਾਂ ਨੇ। ਇਹਨਾਂ ਦੇ ਨਾ ਅੱਜ ਕੱਲ੍ਹ ਜਿਹੜੀ ਆਪਾਂ ਰਿਕਰੂਟਮੈਂਟ ਕਰਦੇ ਆ, ਉਹ ਨੰਬਰ ਆਫ ਪਰਸੈਂਟੇਜ ਤੇ ਚੱਕ ਲੈਂਦੇ ਆ। ਇਹਨਾਂ ਬੱਚਿਆਂ ਦੀ ਸਰਕਾਰੀ ITI ਹੋਣ ਕਰਕੇ ਪਰਸੈਂਟੇਜ ਘੱਟ ਹੈ ਉਹਨਾਂ ਨਾਲੋਂ, ਪ੍ਰਾਈਵੇਟ ਵਾਲਿਆਂ ਦੀ ਜ਼ਿਆਦਾ ਹੈ। ਉਹ ਬੰਦੇ ਬਾਅਦ ਚ ITI ਕਰਕੇ, ਬਾਅਦ ਚ ਅਪ੍ਰੈਂਟਿਸ ਕਰਕੇ, ਪਰਸੈਂਟੇਜ ਜ਼ਿਆਦਾ ਹੋਣ ਕਰਕੇ ਸਿਲੈਕਟ ਹੋ ਗਏ, ਇਹ ਰਹਿ ਗਏ।
ਨਹੀਂ ਜੀ, ਹਾਂਜੀ, ਉਹ ਰਹਿ ਗਏ, ਪਰ ਉਸ ਤੋਂ ਬਾਅਦ ਅਸੀਂ ਹੁਣ ਪੇਪਰ ਰਖਾਇਆ, ਪੇਪਰ ਸਾਡਾ ਕਲੀਅਰ ਹੈਗਾ। ਹੁਣ ਜਿਹੜੀ ਅਪ੍ਰੈਂਟਿਸ ਲੱਗੀ ਹੈ ਨਾ ਜੀ, ਸਾਡੀ ਪੇਪਰ ਦੇ ਬੇਸ ਲੱਗੀ। ਹੁਣ ਇਹਨਾਂ ਨੇ ਲਾਜ਼ਮੀ ਪੇਪਰ ਕਰਤਾ ਸੀ, ਪੇਪਰ ਕਲੀਅਰ ਕਰਕੇ ਹੁਣ ਅਪ੍ਰੈਂਟਿਸ ਕਰਕੇ ਤੁਹਾਡੇ ਸਾਹਮਣੇ ਬੈਠਿਆ ਸਾਲ ਦੀ ਟ੍ਰੇਨਿੰਗ ਕਰਕੇ।
ਸਰ, PSPCL ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੇਪਰ ਹੋਇਆ
ਪੇਪਰ ਕਿਹੜਾ?
ਹੁਣ ਅਪ੍ਰੈਂਟਿਸਸ਼ਿਪ ਵਾਸਤੇ
ਸਰ, ਹੁਣ ਅਪ੍ਰੈਂਟਿਸ ਵਾਸਤੇ ਪਹਿਲੀ ਵਾਰੀ ਪੇਪਰ ਹੋਇਆ ਇੱਕ ਸਾਲ ਪਹਿਲਾਂ ਸਰ ਅਸੀਂ
ਲਿਖਤੀ ਪੇਪਰ ਹੋਇਆ ਆਨਲਾਈਨ ਜੀ।
ਹਾਂਜੀ, ਮੇਰੀ ਗੱਲ ਤੁਹਾਨੂੰ, ਕੋਈ ਗੱਲ ਨਹੀਂ, ਆਰਾਮ ਨਾਲ ਚੱਲਦੇ ਆਪਾਂ।
ਤੁਹਾਨੂੰ। ਜੀ ਸਰ।
ਤੁਸੀਂ ਤਾਂ ਹੈਗੇ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕਰ ਲਈ, ਠੀਕ ਹੋ ਗਿਆ, ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਤੁਹਾਡੇ ਕੋਲ ਹੈ,
ਹਾਂਜੀ ਸਰ, ਹਾਂਜੀ, ਕਰ ਲਈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਅੱਗੇ ਜਿਹੜਾ ਮੈਰਿਟ ਬਣਦੀ ਹੈ, ਉਹ ਅਪ੍ਰੈਂਟਿਸਸ਼ਿਪ ਦੇ ਨੰਬਰ ਵੀ ਹੈ ਉਹਦੇ 'ਚ,
ਨਹੀਂ ਨਹੀਂ ਸਰ, ਹੁਣ ਇਹ ਸਾਡਾ ਪੇਪਰ ਹੋਰ ਲੈਣਗੇ, ਇੱਕ ਹੋਰ ਪੇਪਰ ਹੋਏਗਾ, CR ਦੇਣਗੇ ਸਾਨੂੰ, ਫਿਰ ਪੇਪਰ ਲੈਣਗੇ।
ਨਹੀਂ ਸਰ, ਹੁਣ ਪੇਪਰ ਹੋਊਗਾ ਜੀ, ਪੇਪਰ ਹੋਊਗਾ ਜੀ, ਇੱਕ ਹੋਰ ਪੇਪਰ ਹੋਊਗਾ,
ਪੰਜਾਬੀ ਦਾ ਪੇਪਰ ਵੀ ਲੈਣਗੇ ਤੇ ALM ਦਾ ਵੀ ਪੇਪਰ ਲੈਣਗੇ, ਟੈਕਨੀਕਲ ਦਾ ਵੀ।
ਇੱਕ ਟੈਕਨੀਕਲ ਦਾ ਵੀ ਲੈਣਗੇ।
ਟੈਕਨੀਕਲ ਦਾ ਵੀ ਉਹਦੇ 'ਚ ਫਿਰ ਤੁਹਾਡੀ ਸਮੱਸਿਆ ਹੱਲ ਹੋ ਜਾਂਦੀ ਹੈ।
ਹਾਂਜੀ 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 ਹਾਂਜੀ, ਸਾਨੂੰ ਪੋਸਟਾਂ ਦੇਣ ਦੇ ਪੇਪਰ ਲੈ ਕੇ ਤੇ ਅਸੀਂ ਪੱਕੇ
ਹਾਂਜੀ ਹਾਂਜੀ
ਜਿਹੜਾ ਮੈਰਿਟ ਤੇ ਹੋਏਗਾ ਨਿਕਲ ਜਾਏਗਾ,
ਹੋਏ।
ਹਾਂਜੀ ਹਾਂਜੀ, ਜਿਹੜਾ ਨਿਕਲ ਜੂਗਾ ਜੀ।
ਹਾਂਜੀ ਹਾਂਜੀ, ਉਹ ਤਾਂ ਹਾਂਜੀ, ਜਿਵੇਂ ਪਹਿਲਾਂ ਹੁੰਦਾ ਸੀ ਉਦਾਂ ਹੀ ਹੋ ਜਾਏਗਾ।
ALM ਦਾ ਪੇਪਰ ਹੋਵੇ।
ਹਾਂਜੀ ਹਾਂਜੀ
ਆ ਪਿੱਛੇ ਹੋਇਆ ਵੀ ਹੈ ਜੀ।
ਬਸ ਹੁਣ ਤੁਹਾਡੀ ਸਿੰਗਲ ਮੰਗ ਹੈ ਵੀ ਪੋਸਟਾਂ ਨਿਕਲ ਜਾਣ, ਤੁਸੀਂ ਪੇਪਰ ਦੇ ਕੇ ਸਿਲੈਕਟ ਹੋ ਜਾਓਗੇ।
ਹਾਂਜੀ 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 ਹਾਂਜੀ
ਪਹਿਲਾਂ ਤੁਸੀਂ ਇਸ ਕਰਕੇ ਰਹਿ ਗਏ ਵੀ ਤੁਹਾਡੇ ਨੰਬਰ ਘੱਟ ਸੀ।
ਹਾਂਜੀ ਪਰ ਉਹ ਪੇਪਰ ਅਸੀਂ ਧਰਨਾ ਲਗਾ ਕੇ ਅਸੀਂ ਆਪ ਰਖਾਇਆ ਕਿ ਪੇਪਰ ਸਾਡਾ ਲਓ, ਜਿਹੜਾ ਬੰਦਾ ਕਾਬਲ ਹੋਊਗਾ ਉਹ ਪੇਪਰ ਪਾਸ ਕਰੂਗਾ, ਮਹਿਕਮੇ ਵਿੱਚ ਆਊਗਾ। ਠੀਕ ਹੈ ਜੀ। ਔਰ ਪਹਿਲੀ ਅਪ੍ਰੈਂਟਿਸਸ਼ਿਪ ਆਪਣੇ ਬਿਜਲੀ ਬੋਰਡ ਦੇ ਇਤਿਹਾਸ ਵਿੱਚ ਜਿਹੜੀ ਪੇਪਰ ਲੈ ਕੇ ਹੋਈ ਹੈ ਜੀ। ਠੀਕ ਹੈ ਜੀ। ਹੁਣ ਆਪਣੇ
ਉਹਨੂੰ ਅਪ੍ਰੈਂਟਿਸਸ਼ਿਪ
ਉਹ ਛੱਡ ਦਿਓ ਹੁਣ।
ਹਾਂਜੀ ਹਾਂਜੀ, ਟ੍ਰੇਨਿੰਗ ਜੀ।
ਤੁਸੀਂ ਗਲਤ ਸ਼ਬਦ ਵਰਤ ਲਿਓ। ਅਪ੍ਰੈਂਟਿਸਸ਼ਿਪ ਤਾਂ ਤੁਹਾਡੀ ਹੋ ਗਈ।
ਹਾਂਜੀ ਹਾਂਜੀ।
ਠੀਕ ਹੋ ਗਿਆ।
ਹਾਂਜੀ ਹਾਂਜੀ।
ਅਪ੍ਰੈਂਟਿਸਸ਼ਿਪ ਤੁਹਾਨੂੰ ਐਲੀਜੀਬਲ ਕਰਦੀ ਹੈ, ਠੀਕ ਹੈ, ਤੁਹਾਨੂੰ ਯੋਗਤਾ ਦਿੰਦੀ ਹੈ।
ਠੀਕ ਹੈ।
ਠੀਕ ਹੈ। ਉਹ ਤੋਂ ਬਾਅਦ ਹੈ ਵੀ ਸਿਲੈਕਸ਼ਨ ਕਿਵੇਂ ਹੋਵੇ।
ਹਾਂਜੀ ਹਾਂਜੀ।
ਠੀਕ ਹੈ। ਉਹ ਸਿਲੈਕਸ਼ਨ ਜਿਹੜੀ ਹੈ ਉਹ ਤਾਂ ਇੱਕੋ ਹੀ ਹੱਲ ਹੈ ਕਿ ਜੇ ਕਿਸੇ ਨੇ ਕਿਸੇ ਦੀ ਠੀਕ ਨਹੀਂ ਜਾਂ ਵੱਧ ਨੰਬਰ ਕਿਸੇ ਤਰ੍ਹਾਂ ਲੈ ਗਿਆ, ਕੋਈ ਵੀ ਮੈਥਡ ਵਰਤ ਲਿਆ ਉਹਨੇ, ਤੇ ਉਹ ਫਿਰ ਕੰਪੀਟੀਸ਼ਨ 'ਚ ਜਿਹੜਾ ਇੰਟੈਲੀਜੈਂਟ ਹੋਏਗਾ ਉਹੀ ਨਿਕਲੂਗਾ। ਆਪਾਂ ਇਹ ਕਹੀਏ ਕਿ ALM ਦੀ ਪੋਸਟ ਲਈ ਐਗਜ਼ਾਮ ਲਿਆ।
ਹਾਂਜੀ, ਜਾਰੀ ਕੀਤਾ ਜਾਰੀ ਮੇਨ ਦਾ ਸੀਆਰ ਜਾਰੀ।
ਸੀਆਰਏ ਜਿਹੜਾ ਮੈਰਿਟ ਦੇ ਹਿਸਾਬ ਨਾਲ ਰੱਖਿਆ ਜਾਵੇ।
ਹਾਂਜੀ ਹਾਂਜੀ, ਪੇਪਰ ਦੇ ਆਧਾਰ
ਪੇਪਰ ਇਹਨਾਂ ਨੇ ਲਾਜ਼ਮੀ ਕਰਤਾ ਜੀ।
ਪੇਪਰ ਦਾ ਸਰ ਲਾਜ਼ਮੀ ਪਿੱਛੇ ਹੋਇਆ ਵੀ ਆ 25 ਵਾਲੀ ਭਰਤੀ ਹੋਇਆ ਜੀ।
ਸਰ ਤਿੰਨ ਪੇਪਰ
ਉਹਦੇ ਵਿੱਚ ਕੀ ਘੱਟ ਰਹਿ ਗਈਆਂ?
ਬਸ ਸਰ ਸਾਨੂੰ ਤਾਂ ਸੀਆਰ ਚਾਹੀਦਾ, ਬਾਕੀ ਪ੍ਰੋਸੈਸ ਸੇਮ ਰਹਿੰਦਾ।
ਸਰ ਉਦੋਂ ਤੱਕ ਸਾਡੀ ਰਹਿੰਦੀ ਸੀਗੀ ਜਦੋਂ ਸੀਆਰ ਹੀ ਨਿਕਲਿਆ ਸੀਗਾ, ਅਸੀਂ ਉਹਨਾਂ ਦੀ ਸ਼ਰਤਾਂ ਨੂੰ ਪੂਰੇ ਨਹੀਂ ਸੀ ਕਰਦੇ ਉਸ ਸਮੇਂ ਤੱਕ।
ਕੋਈ ਘਾਟ ਨਹੀਂ।
ਸਾਰੀ ਦੁਨੀਆ 'ਚ।
ਹਾਂਜੀ ਹਾਂਜੀ।
ਵੈਸੇ ਸਰ ਜਦੋਂ ਇਹਨਾਂ ਦੇ ਸਾਡੇ ਪੇਪਰ
ਅੱਜ ਐਗਜ਼ਾਮ ਹੋ ਜੇ, ਜਿਹੜੇ ਤੁਹਾਡੇ ਤੋਂ ਪਿੱਛੇ ਰਹਿ ਗਏ, ਜਿਹਨੇ ਨਹੀਂ ਕੰਪਲੀਟ ਹੋਈ, ਉਹ ਵੀ ਤੁਹਾਡੀ ਜਗ੍ਹਾ ਖੜਨਗੇ। ਉਹਦਾ ਇੱਕ ਸਾਈਕਲ ਹੈ, ਉਹ ਚੱਲੀ ਜਾਂਦਾ। ਠੀਕ ਹੈ। ਆਪਣਾ ਮੁੱਦਾ ਤਾਂ ਇਹ ਹੈ ਪੋਸਟਾਂ ਨਿਕਲਣ ਤੇ ਉਹਦਾ ਟੈਸਟ
ਉਹਦਾ ਟੈਸਟ ਹੋਵੇ। ਹਾਂਜੀ।
ਪੋਸਟਾਂ ਨਿਕਲਣ ਤੇ ਸੇਮ ਪ੍ਰੋਸੈਸ ਰਹੇ ਜਿਹੜਾ ਪਿੱਛੇ
ਪਿੱਛੇ ਜਿਹੜਾ
ਪੇਪਰ ਵਾਲਾ ਰਹੇ।
ਜਿਹੜਾ ਮੇਨ ਮੰਗ ਜਿਹੜੀ ਹੈ ਸਾਡੀ ਉਹ ਇਹ ਹੈ ਕਿ ਫਾਇਦਾ ਤਾਂ ਹੈ ਜੇ ਸੀਆਰਆਈ ਸਾਨੂੰ ਸਮੇਂ ਰਹਿੰਦੇ ਮਿਲੇ, ਦਸੰਬਰ ਮਹੀਨੇ ਦੇ ਵਿੱਚ ਵਿੱਚ ਮਿਲ ਜੇ ਸਾਨੂੰ ਸਾਡੇ ਸਾਥੀ, ਕਿਉਂਕਿ 31 ਦਸੰਬਰ ਨੂੰ ਓਵਰੇਜ ਹੋ ਜਾਣਗੇ ਜੀ, ਕਿਉਂਕਿ 275 ਦੇ ਕਰੀਬ ਸਾਥੀ ਨੇ। ਇੱਕ ਤਾਂ ਮੌਕਾ ਉਹਨਾਂ ਨੂੰ ਲੇਟ ਮਿਲਿਆ, ਉਹਨਾਂ ਦੀ ਪੜ੍ਹਾਈ ਕੀਤੀ ਤੇ ਉਹਨਾਂ ਦੀ ਟ੍ਰੇਨਿੰਗ ਕੀਤੀ ਤਾਂ ਫਾਇਦਾ ਜੇ ਉਹਨਾਂ ਨੂੰ ਦਸੰਬਰ ਦੇ ਵਿੱਚ ਸੀਆਰਆਈ ਮਿਲਦਾ ਹੈ ਜੀ।
ਨਹੀਂ, ਸੀਆਰਏ ਤਾਂ ਨਿਕਲ ਜੂ।
ਹਾਂਜੀ ਹਾਂਜੀ।
ਸੀਆਰਏ ਨਹੀਂ ਮਿਲਦਾ, ਅਪਾਇੰਟਮੈਂਟ ਮਿਲਦੀ ਕਹੋ।
ਹਾਂਜੀ ਹਾਂਜੀ, ਅਪਾਇੰਟਮੈਂਟ। ਹਾਂਜੀ ਹਾਂਜੀ।
ਅਪਾਇੰਟਮੈਂਟ ਮਿਲਦੀ। ਸੀਆਰਏ ਨਿਕਲ ਗਈ, ਠੀਕ ਹੋ ਗਿਆ, ਫੇਰ 2 ਮਹੀਨੇ ਟੈਸਟ ਨਾ ਹੋਇਆ।
ਸਰ ਉਹ ਉਹਦੇ ਨਾਲ ਕੁਝ ਨਹੀਂ ਹੁੰਦਾ ਜੀ। ਜਦੋਂ ਸੀਆਰ ਨਿਕਲ ਕੇ ਸਾਡੇ ਸਾਥੀ ਵਿੱਚ ਆ ਜਾਣਗੇ, ਭਾਵੇਂ 2 ਸਾਲ ਬਾਅਦ ਰੱਖੋ।
ਡੇਟ ਦੀ ਕੱਟ ਆਫ ਆ
ਡੇਟ ਦੀ ਕੱਟ ਵੀ ਆਵੇ, ਦਸੰਬਰ ਦੇ ਵਿੱਚ ਵਿੱਚ ਆਵੇ ਜੀ।
ਬਾਹਰ ਦੇ ਮੁੰਡੇ ਵੀ ਬਹੁਤ ਆ ਜਾਂਦੇ ਜੀ, ਜਿੱਦਾਂ ਹਰਿਆਣੇ ਦੇ ਬੰਦੇ ਆ ਜੀ,
ਇਹ ਵੀ ਉਹ ਸਾਡੇ ਦਿਮਾਗ 'ਚ ਹੈਗਾ।
5% ਸਾਰਿਆਂ ਦੇ ਪਾਸੇ ਸੀ, ਹਰੇਕ ਸਟੇਟ ਦੇ ਵਿੱਚ, ਬਸ ਆਪਣੇ ਸਟੇਟ 'ਚ ਨਹੀਂ ਹੈਗਾ।
366
400 ਬੰਦਾ ਲੱਗਿਆ ਜੀ।
ਉਹਦੇ ਨਾਲ ਕੀ ਤਰੀਕਾ ਅਡਾਪਟ ਕੀਤਾ ਹੈ? ਪੰਜਾਬੀ ਵਾਲਾ ਹੀ ਹੈ ਵੀ ਆਪਣੇ ਪੰਜਾਬ ਦੇ ਮੁੰਡੇ ਆਉਣ?
ਹਾਂਜੀ, ਮੁੰਡੇ ਆਉਣ। ਅਦਰ ਸਟੇਟਾਂ ਨਾ ਸਰ ਜਿਹੜੀਆਂ, ਉਹ ਹਮੇਸ਼ਾ ਕੋਟੇ ਨੂੰ ਫੋਲੋ ਕਰਦੀਆਂ ਜੀ। 2% ਮੰਨ ਲਓ ਕੋਟਾ ਦੇਤਾ। ਆਪਣੇ ਜਿਹੜੇ ਪੰਜਾਬ ਸਰਕਾਰ ਕੀ ਕਰਦੀ, ਇਹਨਾਂ ਨੇ ਕੀ ਕੀਤਾ, ਜਿਹੜਾ ਬੱਚਾ ਵੀ ਜਨਰਲ ਚ ਮੈਰਿਟ ਵਿੱਚ ਆ ਗਿਆ ਉਹਨੂੰ ਭਰਤੀ ਕਰ ਲਓ, ਜਿਹੜੀ ਮਰਜ਼ੀ ਸਟੇਟ ਦਾ ਜੀ। ਠੀਕ ਹੈ ਜੀ।
ਜਦ ਤੱਕ ਉਹਦੇ ਕੋਈ ਕਲਾਸ ਨਹੀਂ ਲਾਉਣਗੇ।
ਪਹਿਲਾਂ ਸੀਆਰਏ ਜਿਹੜੇ ਆਏ ਸੀ, ਦੋ ਤਿੰਨ ਸੀਆਰਏ ਆਏ ਸੀ, ਉਹਦੇ ਚ ਇਹ ਲਿਖਿਆ ਸੀ ਵੀ pspcl ਜਾਂ TCL ਤੋਂ ਜਿਹਨੇ ਅਪ੍ਰੈਂਟਿਸਸ਼ਿਪ ਕੀਤੀ ਸੀ ਉਹਨੂੰ ਪਹਿਲ ਦੇਵਾਂਗੇ। ਇਸ ਵਾਰ ਜਿਹੜਾ CRA ਹੈ ਉਹ 'ਚ ਇਹਨਾਂ ਨੇ ਕੱਟ ਆਫ ਕਰਤੀ ਹੈ, ਇਹ ਸ਼ਰਤ ਰਖਾਈ ਜਾਵੇ। ਪਹਿਲਾਂ ਜਿਹੜੇ CRA ਜਿਵੇਂ Alm ਦੀ ਭਰਤੀ ਜਾਂ ਲਾਈਨਮੈਨ ਦੇ ਉਹ 'ਚ ਲਿਖਿਆ ਹੁੰਦਾ ਸੀ ਵੀ ਜਿਨ੍ਹਾਂ ਨੇ pspcl ਜਾਂ TCL ਤੋਂ Apprenticeship ਕੀਤੀ ਹੋਈ ਹੈ ਵੀ ਉਹ ਬੰਦਿਆਂ ਨੂੰ ਅਸੀਂ ਦੇਵਾਂਗੇ ਪਹਿਲ ਪਾਵਰਕੌਮ ਦੀ, ਜਿਨ੍ਹਾਂ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੋਈ ਹੈ।
ਲਾਈਨਮੈਨ ਲਿਖਿਆ, ਲਾਈਨਮੈਨ।
ਇੱਕ ਇਹ ਸ਼ਰਤ ਕਰ ਦੇਣ pspcl ਤੋਂ ਜਿਹਨੇ ਲਾਈਨਮੈਨ ਟ੍ਰੇਡ
ਹੁਣ ਇਹਨਾਂ ਨੇ ਜਿਹੜਾ ਪਿਛਲਾ CRA ਸੀ ਉਹ 'ਚ ਉਹਨਾਂ ਨੇ ਕੱਟਤੀ।
ਬਾਕੀ ਲੋਕਾਂ ਨੇ ਕਿੱਥੋਂ ਕੀਤੀ ਹੋਈ?
BBM।
ਹਰਿਆਣਾ ਬੋਰਡ ਤੋਂ ਕੀਤੀ ਹੈ ਜੀ। ਜਿਹੜਾ ਜਦੋਂ ਸਾਡੀ ਅਪ੍ਰੈਂਟਿਸਸ਼ਿਪ ਹੋਈ ਨਾ, ਸਾਡਾ ਉਦੋਂ ਰੈਜ਼ੀਡੈਂਸ ਲਿਆ ਗਿਆ ਸੀ ਜਿਹੜਾ ਪੰਜਾਬ ਡੋਮਿਸਾਈਲ ਹੈ।
ਦੇਖੋ, ਜਿਹੜਾ ਹੈਗਾ BBMB, ਉਹਨੂੰ ਤਾਂ ਨਹੀਂ ਰੋਕਿਆ ਜਾ ਸਕਦਾ,
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹਨੂੰ ਤਾਂ ਨਹੀਂ ਰੋਕਿਆ ਜਾ ਸਕਦਾ।
ਉਹ ਤਾਂ ਸਰਕਾਰੀ ਅਦਾਰਾ ਵਾ।
ਹਾਂਜੀ, ਉਹਨੂੰ ਨਹੀਂ ਰੋਕਿਆ ਜਾ ਸਕਦਾ।
ਹਾਂਜੀ ਹਾਂਜੀ ਸਰ, ਉਹ 'ਚ ਇਹ
ਹਰਿਆਣੇ ਵਾਲੇ ਤਾਂ ਰੋਕ ਸਕਦੇ।
ਹਰਿਆਣੇ ਵਾਲਿਆਂ ਨੇ ਕਿੱਥੋਂ ਕੀਤੀ?
ਹਰਿਆਣੇ ਤੋਂ ਹੀ।
ਹਰਿਆਣੇ ਤੋਂ ਜੀ,
ਉਹ ਉਹਨਾਂ ਦੇ ਇੱਕ ਬਿਜਲੀ ਕੰਪਨੀਆਂ ਤੋਂ ਹੀ।
ਹਾਂਜੀ ਹਾਂਜੀ ਹਾਂਜੀ।
ਦੋਨੋਂ।
ਪ੍ਰਾਈਵੇਟ ਕੰਪਨੀਆਂ ਵੀ ਹੋਣਗੀਆਂ ਉਹਨਾਂ ਦੀਆਂ।
ਪਹਿਲਾਂ ਹੀ ਲਿਖਿਆ ਹੁੰਦਾ ਸੀ, ਇਸ ਵਾਰ ਕੱਟਿਆ ਗਿਆ ਜੀ।
ਨਹੀਂ, ਉਹ ਪਤਾ ਕੀ ਹੈ, ਫਿਰ ਉਹ ਇਕੁਅਲੈਂਸੀ ਬਰਾਬਰ ਦਾ ਚੱਕਰ ਵੀ ਕੋਰਟ 'ਚ ਚਲੇ ਜਾਣਗੇ, ਹਰਿਆਣੇ ਵਾਲੇ ਕੋਰਟ ਜਾ ਕੇ ਸਟੇ ਸਟੂ ਲੈ ਲੈਣਗੇ, ਠੀਕ ਹੈ, ਫਿਰ ਚੱਕਰ ਪਊਗਾ
ਸਰ 2200 ਮੁੰਡਾ ਕਰ ਰਿਹਾ ਜੀ। ਸਰ ਸਾਨੂੰ
ਸਰ ਤੁਸੀਂ ਚਲ ਸਾਡਾ ਸਰ CR ਦੀ
ਉਹਦਾ। ਉਹਦਾ ਇਹੀ ਹੈ ਕਿ ਪੰਜਾਬੀ ਦਾ ਪੇਪਰ ਇਦਾਂ ਦਾ ਕਰ ਦਿਓ ਕਿ ਹੋਰ ਕਿਸੇ ਤੋਂ ਪਾਸ ਨਾ ਹੋਵੇ।
ਹਾਂਜੀ ਹਾਂਜੀ।
ਨਹੀਂ, ਪੰਜਾਬੀ ਦਾ ਪੇਪਰ ਤਾਂ ਸੌਖਾ ਹੀ ਹੈ ਜੀ, ਪਹਿਲਾਂ ਸੌਖੇ ਰਖਾਓ ਕਿਉਂਕਿ ਮੁੰਡੇ ਪਿਛਲੀ ਵਾਰੀ ਵੀ ਰਹਿ ਗਏ ਨੇ, ਜਿਵੇਂ ਪਹਿਲਾਂ ਹੈਗਾ,
ਨਹੀਂ ਸਰ, ਵੈਸੇ
ਬਸ ਸਰ ਸਾਡੀ ਇਹੀ ਮੰਗ
ਵੈਸੇ ਚਾਹੀਦਾ ਹੀ ਹੈ ਕਿ ਜਿਵੇਂ 10ਵੀਂ ਤੱਕ ਪੰਜਾਬੀ ਪੜ੍ਹੀ, 10ਵੀਂ ਤੱਕ ਪੰਜਾਬੀ ਪੜ੍ਹੀ,
ਜਿਵੇਂ ਪਹਿਲਾਂ ਲੈਂਦੇ ਨੇ ਪੇਪਰ ਉਵੇਂ ਜੀ।
ਸਰ, ਸਾਡੇ ਨਾਲ ਬਸ CR ਜਾਰੀ ਕਰ ਦੇਣ ਬਸ ਹੋਰ ਤਾਂ ਕੋਈ
10ਵੀਂ ਤੱਕ ਪੰਜਾਬੀ ਪੜ੍ਹੀ।
ਹਾਂਜੀ ਸਰ, ਪੰਜਾਬੀ ਦਾ ਕੋਈ ਨਹੀਂ, ਸਾਨੂੰ CR ਦੇ ਦੇਣ ਇਹਨਾਂ ਨੇ, ਪੇਪਰ ਤਾਂ ਸਾਡੇ ਤੋਂ ਲੈਣਾ ਹੀ, ਉਹ ਅੱਗੇ ਵਾਂਗੂ ਹੀ ਲੈਣਗੇ ਜਿਵੇਂ ਦੂਸਰੇ ਬੰਦਿਆਂ ਦਾ ਬੱਚਿਆਂ ਦਾ ਆਇਆ ਪਿੱਛੇ 2500 ਵਾਲਾ
ਬਸ ਸਰ CR ਜਾਰੀ ਕਰਨ ਸੇਮ
ਹੁਣ ਮੁੱਖ ਪਤਾ ਕੀ ਹੈ, ਜਿਹੜਾ ਅਦਰ ਸਟੇਟ ਦਾ ਨਾ, ਦੇਖੋ ਭਾਰਤੀ ਸੰਵਿਧਾਨ ਨੂੰ ਬਦਲਿਆ ਨਹੀਂ ਜਾ ਸਕਦਾ।
ਆਹੀ ਫੋਲੋ ਕਰਨੇ ਅਸੀਂ।
ਜਿਹੜੀ ਚੀਜ਼ ਉੱਤੇ ਲਿਖੀ ਹੋਈ ਜੀ, ਆਪਾਂ ਉਹਨਾਂ ਨੂੰ ਜਿਹੜੇ
ਜਦ ਤੱਕ ਰੂਲ ਨਾ ਬਣੇ।
ਹਾਂਜੀ ਹਾਂਜੀ, ਜਿਹਨੇ ਰੂਲ ਨਾ ਬਣੇ।
ਲਾਅ ਬਣਿਆ, ਬਟ ਰੂਲ ਨੂੰ ਫੋਲੋ ਪੰਜਾਬ ਸਰਕਾਰ ਨਹੀਂ ਕਰਦੀ ਏ। ਇਹਨਾਂ ਨੇ ਜਿਹੜਾ ਮੰਨ ਲਓ 2% ਕੋਟਾ ਰਾਜਸਥਾਨ ਜਾਂ ਹਰਿਆਣਾ ਸਰਕਾਰ ਉਹਨੂੰ ਫੋਲੋ ਕਰਦੀ ਏ, ਸਾਡੀ ਸਰਕਾਰ ਉਹ ਸ਼ਰਤ ਨੂੰ ਫੋਲੋ ਨਹੀਂ ਕਰਦੀ, 2% ਨੂੰ ਇਹ ਵੀ ਕਰਨ।
ਦੇਖੋ, ਜਿਹੜਾ ਤਾਂ ਇਹ ਕੰਮ ਹੈ, ਮਤਲਬ ਕਿ ਜੇ ਤੁਸੀਂ ਕਹੋ ਨਾ ਕਿ ਹਰਿਆਣੇ ਵਾਲਾ ਫਾਲੋ ਬਿਜਲੀ ਬੋਰਡ ਸਿੱਧਾ ਕਰ ਲਏ, ਇਹਨਾਂ ਨੇ ਨਹੀਂ ਕਰਨਾ।
ਹਾਂਜੀ, ਨਹੀਂ, ਉਹ ਸਰਕਾਰ ਦਾ ਮੁੱਦਾ ਜੀ, ਉਹ ਸਰਕਾਰ ਦਾ ਜੀ।
ਪਹਿਲਾਂ ਸਰਕਾਰ ਕਰੂਗੀ, ਫਿਰ ਇਹ ਕਰਨਗੇ।
ਹਾਂਜੀ ਸਰ, ਉਹ
ਉਹ ਮੁੱਦਾ ਤਾਂ ਤੁਸੀਂ ਸਰਕਾਰ ਦੇ ਲੈਵਲ ਤੇ ਲਾਓ, ਠੀਕ ਹੈ, ਉਹ ਸਰਕਾਰ ਦੇ ਲੈਵਲ ਤੇ ਲਾਓ।
ਪਰ ਉਹ ਚੀਜ਼ ਸਰ, ਉਹ ਦੇਖੋ ਜੀ, ਤੁਸੀਂ ਵੱਡੇ ਲੈਵਲ ਦੀਆਂ ਜਥੇਬੰਦੀਆਂ ਹੋ, ਠੀਕ ਹੈ, ਪੰਜਾਬ ਭਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਜਥੇਬੰਦੀਆਂ ਹੈਗੀਆਂ, ਜੇ ਕਿੰਨਾ ਸਾਂਝੇ ਪਲੇਟਫਾਰਮ ਤੇ ਇਹ ਚੀਜ਼ ਦੀ ਲੜਾਈ ਹੋਵੇ ਨਾ ਕਿ ਆਉਣ ਵਾਲੀ ਪੀੜ੍ਹੀ ਨੂੰ ਫਾਇਦਾ ਜੀ, ਆਪਣੇ ਬੱਚਿਆਂ ਨੂੰ ਫਾਇਦਾ, ਕਿਉਂਕਿ ਅਦਰ ਸਟੇਟ ਆਪਣੇ ਪੰਜਾਬ 'ਚ ਮਾਰ ਕਰਦਾ, ਆਪਣੀ ਨੌਜਵਾਨੀ ਨੂੰ ਰੋਜ਼ਗਾਰ ਨਹੀਂ ਮਿਲਦਾ, ਆਪਣੇ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਨੂੰ ਜਾ ਰਹੇ ਜੀ।
ਬੇਟਾ, ਉਹ ਹੈਗਾ ਵੱਡਾ ਸਿਆਸੀ ਮੁੱਦਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ
ਠੀਕ ਹੈ, ਉਹ ਸਿਆਸੀ ਮੁੱਦੇ 'ਚ ਫਾਰਮਰ ਵੀ ਹੈਗੇ ਵਿੱਚ, ਉਹ ਸਾਰੇ ਹੈਗੇ, ਕੌਣ ਕੌਣ ਜਾਂਦਾ ਉਹ ਵੱਖਰਾ, ਠੀਕ ਹੈ।
ਕੋਈ ਨਹੀਂ ਸਰ, ਸਾਨੂੰ ਲਿਆਓ, ਅਸੀਂ ਤੁਹਾਡੇ ਨਾਲ ਲੜਾਈ ਲੜਾਂਗੇ ਜੀ।
ਹਾਂਜੀ ਸਰ,
ਤੁਹਾਡੀ ਸੁਣਵਾਈ ਸਾਡੇ ਨਾਲ ਉਸ ਮੁੱਦੇ ਤੇ ਬੈਟਰ ਹੋ ਸਕਦੀ ਹੈ, ਠੀਕ ਹੈ।
ਹਾਂਜੀ
ਨਾ ਤਾਂ ਕਹਿਣਗੇ ਤੁਸੀਂ ਨੌਕਰੀ ਤਾਂ ਲੱਗੇ ਹੋਏ ਯਾਰ, ਤੁਸੀਂ ਕੀ ਲੈਣਾ ਹੈ ਗੱਲਾਂ ਤੋਂ, ਆਪਣਾ ਆਰਾਮ ਨਾਲ ਨੌਕਰੀ ਕਰੋ, ਠੀਕ ਹੈ।
ਸਰ, ਸਾਡਾ
ਉਹ ਜਿਹੜੇ ਅਨਇੰਪਲੋਇਡ ਆਪਣੇ ਪੰਜਾਬੀ ਯੂਥ ਹੈ, ਉਹਨਾਂ ਦੀ ਗੱਲ ਮੰਨੀ ਜਾਏਗੀ।
ਮੇਨ ਤਾਂ
ਤੁਸੀਂ ਦੋ ਤਰ੍ਹਾਂ ਲਓ, ਇੱਕ ਜਿਹੜੀ ਇੱਥੇ ਦੀ ਮੰਗ ਹੈ ਇੱਥੇ ਲਓ, ਸਰਕਾਰ ਦੇ ਪੱਧਰ ਤੇ ਸਰਕਾਰ
ਸਾਡਾ ਇੱਕ ਮੇਨ ਮਕਸਦ ਹੀ
ਕੋਈ ਰਲ ਘੱਟ ਜੇ ਵਿੱਚ ਕਰੀ ਗਏ ਨਾ ਤਾਂ ਫਿਰ ਉਹ ਕੰਮ ਰੁਲ ਜਾਣਾ।
ਨਹੀਂ, ਸਾਨੂੰ ਹੁਣ ਤਾਂ ਇਹ ਸਾਡਾ CRA ਜਾਰੀ ਕਰ
ਸਾਡਾ CR ਜਾਰੀ ਕਰਾਓ, ਪੇਪਰ ਤਾਂ ਇਹਨਾਂ ਨੇ ਜਿਵੇਂ ਪਹਿਲਾਂ ਲੈਂਦੇ ਨੇ ਉਵੇਂ ਲੈਣਾ ਜੀ, ਸੇਮ ਸੇਮ ਪ੍ਰੋਸੈਸਰ ਹੈ, ਜਿਵੇਂ ਉਹਨਾਂ ਦਾ ਪੇਪਰਾਂ ਦਾ ਸੀ ਉਵੇਂ ਆਏ ਸਾਡਾ ਜੀ।
ਸਾਡੀ ਸਰ ਮੰਗ ਆਈ ਹੈ ਮੇਨ ਹੀ CR ਜਾਰੀ, ਸੇਮ ਪ੍ਰੋਸੈਸਰ ਹੈ, ਹੋਰ ਕੋਈ ਮੰਗ ਨਹੀਂ ਹੈ। ਜਿਵੇਂ ਸੇਮ ਪਿੱਛੇ ਉਹ ਸੇਮ ਟੂ ਸੇਮ ਪ੍ਰੋਸੈਸਰ।
ਠੀਕ ਹੈ ਜੀ, ਸਾਡਾ CR
ਨਾ ਮੰਗ ਪੱਤਰ ਵਗੈਰਾ ਹੈ, ਕਾਪੀ ਦੇ ਦਿਓ,
ਮੰਗ ਹੈ।
ਮੰਗ ਪੱਤਰ ਲਈ ਆ ਫਾਈਲ।
ਕੋਈ ਹੈਗਾ ਨਹੀਂ, WhatsApp ਤੇ ਭੇਜ ਦਿਓ,
ਨਹੀਂ, ਮੰਗ ਪੱਤਰ ਅਸੀਂ
ਨਹੀਂ ਨਹੀਂ,
ਨੰਬਰ ਨੋਟ ਕਰ।
ਤੁਹਾਨੂੰ ਦੇ ਹੀ ਦਿੰਦੇ ਹਾਂ ਜੀ, ਸਾਡੇ ਕੋਲ ਹੈਗਾ ਸੀ, ਤੁਹਾਡੇ ਜਥੇਬੰਦੀ ਦੇ ਨਾਂ ਤੇ ਲਿਖ ਕੇ ਦਿੱਤੀ ਜੀ।
ਕੋਈ ਨਹੀਂ, ਇੱਦਾਂ ਹੀ ਫੜਾ ਦਿਓ, ਕੋਈ ਚੱਕਰ ਨਹੀਂ।
ਠੀਕ
ਵੈਸੇ ਕਿਹੜਾ ਤੁਹਾਨੂੰ ਕਹਿ ਕੇ ਆਏ ਵੀ ਸਾਨੂੰ ਬੁਲਾਓ, ਆਪਣੇ
ਹਾਂਜੀ
ਨਹੀਂ ਸਰ, ਬਹੁਤ ਬਹੁਤ
ਆਪ ਆਏ ਨਾ।
ਨਹੀਂ
ਧੰਨਵਾਦ, ਬਹੁਤ ਬਹੁਤ ਤੁਹਾਡਾ।
ਸਰ, ਬਹੁਤ ਬਹੁਤ ਜੀ ਆਇਆਂ ਨੂੰ ਜੀ, ਤੁਸੀਂ ਸਾਡੇ ਕੋਲ ਆਏ ਹੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸਾਡਾ ਜਿਹੜਾ ਰੋਲ ਹੈ ਨਾ ਉਹ ਬਾਕੀਆਂ ਨਾਲੋਂ ਬਹੁਤ ਡਿਫਰੈਂਟ ਹੈ।
ਜੀ ਸਰ। ਠੀਕ ਹੈ ਜੀ।
ਅਸੀਂ ਗੱਲ ਕਰਦੇ ਪ੍ਰੈਕਟੀਕਲ, ਤੁਸੀਂ ਜਿੰਨੀਆਂ ਗੱਲਾਂ ਸੁਣੀਆਂ ਹੋਊਗੇ, ਜਿੱਥੇ ਤੁਸੀਂ ਠੀਕ ਨਹੀਂ ਨਾਲ ਹੀ ਕਹਿਤਾ, ਇਹ ਤਾਂ ਨਹੀਂ ਕਿਹਾ ਹਾਂ ਯਾਰ ਅਸੀਂ ਪੰਜਾਬ ਤੋਂ ਕਰਾ ਦਾਂਗੇ, ਬਿਲਕੁਲ ਨਹੀਂ ਕਹਾ।
ਹਾਂਜੀ
ਠੀਕ ਹੈ, ਇੱਥੇ ਅਸੀਂ ਤੁਹਾਡੇ ਨਾਲ ਵੀ ਵਧੀਆ ਲਿਖ ਕੇ ਦੇ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਐਕਸਪੀਰੀਅੰਸ ਹੈਗਾ ਤੇ ਤੁਹਾਡੇ ਕੋਲ ਸਮੱਸਿਆ ਹੈ।
ਹਾਂਜੀ ਹਾਂਜੀ।
ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਗੱਲਾਂ ਤੁਸੀਂ ਮੈਨੂੰ ਜੈਨੂਇਨ ਲੱਗੀਆਂ, ਦੋਨੇ ਤਿੰਨੇ ਜਿਹੜੀਆਂ ਗੱਲਾਂ ਉਹ ਮੈਨੇਜਮੈਂਟ ਨਾਲ, ਕਿਉਂਕਿ ਅੱਜ ਵੀ ਇਹ ਮੁੱਦਾ ਡਿਸਕਸ ਹੋਇਆ।
ਹਾਂਜੀ।
ਠੀਕ ਹੈ, ਅੱਜ ਵੀ ਡਿਸਕਸ ਹੋਇਆ।
ਲਗਭਗ ਜਿਹੜੇ ਸਾਡੇ ਸਾਥੀ ਨੇ ਜੀ, ਇਸ ਅਦਾਰੇ ਦੇ ਵਿੱਚ ਆਊਟਸੋਰਸ ਤਰੀਕੇ ਦੇ ਨਾਲ ਲਗਭਗ 50% ਸਾਥੀਆਂ ਨੇ ਕੰਮ ਕੀਤਾ ਹੋਇਆ ਹੈ।
ਅਸੀਂ ਥੱਲੇ ਤੱਕ ਕੀਤਾ।
ਤਕਰੀਬਨ ਸਾਰੇ।
CHB।
CHB, meter reader, ਮੈਂ ਖੁਦ ਮਹਿਕਮੇ ਵਿੱਚ CHB ਵੀ ਰਿਹਾ, ਮੀਟਰ ਰੀਡਰ ਵੀ ਰਿਹਾ, ਪਿੱਛੇ ਵੀਰ ਨੇ ਠੇਕੇਦਾਰੀ ਤੇ ਵੀ ਕੰਮ ਕੀਤਾ, ਆਹ ਵੀਰ ਵੀ CHB ਖੜੇ ਜੀ।
ਆਹ ਵੀ CHB ਖੜੇ ਜੀ।
ਦੇਖੋ, ਜਿਹੜੇ ਤੁਹਾਡੇ ਕੋਲ ਉਹਦੇ CHB ਹੈ ਨਾ,
ਆਹ ਵੀ ਖੜੇ ਪਿੱਛੇ।
ਹਾਂਜੀ।
ਉਹਨਾਂ ਨੂੰ ਪਿੱਛੇ ਮੌਕੇ ਮਿਲੇ ਸੀ, ਗੱਲਬਾਤ ਲਈ ਬੁਲਾਇਆ ਸੀ, ਪਰ ਉਹ ਗੱਲਬਾਤ ਦਾ ਫਾਇਦਾ ਨਹੀਂ ਲਿਆ।
ਹਾਂਜੀ। ਹਾਂਜੀ ਹਾਂਜੀ।
ਤਜਰਬਾ ਨਾ ਹੋਇਆ। ਬੜੇ ਵਧੀਆ ਮੌਕੇ ਉਹਨਾਂ ਨੇ ਇੱਕ ਦੋ ਮਿਲੇ, ਉਹ ਗੱਲਬਾਤ
ਸਰ, ਇੱਕ ਤੁਸੀਂ ਪਿੱਛੇ ਨੋਟੀਫਿਕੇਸ਼ਨ ਦੇਖਿਆ ਹੋਣਾ, ਇਹਨਾਂ ਨੇ ਜਾਰੀ ਕੀਤਾ ਸੀ ਵੀ ਰਿਟਾਇਰ ਬੰਦਿਆਂ ਨੂੰ ਤੁਸੀਂ ਦੁਬਾਰਾ ਭਰਤੀ ਕਰੋ। ਦੇਖੋ ਕਿੱਡੀ ਮਾੜੀ ਗੱਲ ਹੈ ਜੀ ਮਹਿਕਮੇ ਵਾਸਤੇ ਵੀ।
ਉਹਨਾਂ ਨੂੰ ਫਰਕ ਨਹੀਂ ਪੈਂਦਾ, ਉਹ ਤੇ ਉਧਰਲੇ ਪਾਸੇ ਨਾ ਜਾਓ, ਨਾ ਕਿਸੇ ਨੂੰ ਆਉਣਾ ਇਹਨਾਂ ਕੋਲ।
ਹਾਂਜੀ।
ਠੀਕ ਹੈ, ਬਹੁਤਾ ਐਦਾਂ ਦਾ ਕੋਈ ਬੰਦਾ ਨਹੀਂ ਹੈ ਜਿਹੜਾ ਉਹਨੇ ਕੋਈ ਨਹੀਂ ਆਉਂਦਾ।
ਬਿਜਲੀ ਬੋਰਡ ਵਾਲਾ ਆਉਂਦਾ ਨਹੀਂ ਕੋਈ ਜੀ। ਪਹਿਲਾਂ ਫੈਡਾ ਪਏ ਹੁੰਦੇ ਸਾਰੇ।
ਠੀਕ ਹੈ, ਉਸ ਲੈਵਲ ਤੇ ਜਾ ਕੇ ਕੋਈ ਨਹੀਂ ਆਉਂਦਾ।
ਜਥੇਬੰਦੀਆਂ 'ਚ ਹੁੰਦੇ ਆ।
ਉਹ ਨਾ ਉਹ ਯਾਰ, ਹਾਲਾਂਕਿ ਤੁਸੀਂ ਉਹਨਾਂ ਗੱਲਾਂ ਦੀ ਚਿੰਤਾ ਨਾ ਕਰੋ, ਕਿਉਂਕਿ ਤੁਹਾਡੀਆਂ ਪੋਸਟਾਂ ਹੈਗੀਆਂ 23,000।
ਹਾਂਜੀ।
23,000 ਚੋਂ ਘੱਟੋ ਘੱਟ 60% ਤੁਹਾਡਾ ਕੋਟਾ ਰੱਖਦਾ ਹੈ, ਠੀਕ ਹੋ ਗਿਆ? ਉਹਦੇ ਵਿੱਚੋਂ ਅੱਧੀਆਂ ਖਾਲੀ ਪਈਆਂ, ਅੱਧੀਆਂ ਖਾਲੀ।
ਉਹਦੇ ਵਿੱਚ ਵੰਡਦਾ ਇਹਨਾਂ ਨੇ।
ਸਰਕਾਰ ਦਾ ਬੰਦਾ, ਮੋਦੀ ਸਾਹਿਬ ਦਾ।
ਸਰਕਾਰ ਦਾ।
ਉਹ ਤਾਂ ਇਹ ਹੈ ਜੀ, ਥੋੜੇ ਪੋਸਟਾਂ ਵੱਧ ਕੱਢ ਦੇਣਾ ਇਹਨਾਂ ਨੇ ਪਿਛਲੇ ਵਾਰ ਵੀ।
ਨਹੀਂ, ਦੇਖੋ, ਏਦਾਂ ਚਾਹੇ ਦੇਤਾ, ਮੈਨੂੰ ਨਹੀਂ ਲੱਗਦਾ ਲੜਕੀਆਂ ਬਹੁਤੀਆਂ ਆਉਣਗੀਆਂ।
ਆਉਣਗੇ 60 ਕੁ ਕੁੜੀਆਂ।
ਕਿਉਂਕਿ ਜੌਬ ਆਪਣੀ ਏਦਾਂ ਦੀ ਹੈ, ਜੌਬ ਏਦਾਂ ਦੀ ਹੈ।
60 ਕੁੜੀਆਂ ਜੀ ਸਾਡੇ ਕੋਲ।
ਵੇਲੇ ਕਵੇਲੇ ਦੀ ਹੈ, ਟੈਕਨੀਕਲ ਹੈ, ਖੰਭੇ ਤੇ ਚੜ੍ਹ ਕੇ। ਬਾਕੀ ਇੱਕ ਤੁਸੀਂ ਵੀ ਧਿਆਨ ਰੱਖੋ, ਕਈ ਵਾਰੀ ਐ ਹੁੰਦਾ ਕਿ ਮਹਿਕਮਾ ਰੱਖ ਲਓ ਨਾ, ਫਿਰ ਆਪਾਂ ਹੋਰ ਨਾਲ ਰੌਲਾ ਪਾ ਲੈਂਦੇ, ਮੈਨੂੰ ਖੰਭੇ ਤੇ ਨਾ ਚੜਾਓ ਜੀ, ਮੈਨੂੰ ਫਲਾਣੇ ਚੜਾਓ ਜੀ। ਇੱਦਾਂ ਦਾ ਕੰਮ ਨਹੀਂ ਕਰੀਦਾ।
ਸਰ, ਜਦੋਂ ਧਰਨੇ ਤੇ ਇੱਥੇ ਬੈਠੇ ਸੀ ਨਾ ਸਾਰੇ ਮੁਲਾਜ਼ਮ ਆਪਣੇ, ਤੇ ਇਹ ਮੁੰਡੇ ਸਾਰੇ ਗ੍ਰਿਡ ਸਾਂਭਦੇ ਰਹੇ ਨੇ ਉੱਥੇ ਜਿੰਨੇ ਵੀ ਹੈਗੇ।
ਹਾਂ ਜੀ, ਤੁਹਾਡੇ ਕੋਲ ਆਏ ਕਿ ਸਾਡੀ ਯੂਟਿਲਿਟੀ ਬੈਟਰ ਹੋ ਸਕਦੀ ਹੈ ਮਹਿਕਮੇ ਲਈ। ਅਸੀਂ CHB ਲਈ ਵੀ ਗੱਲ ਕਰਕੇ ਆਏ ਹਾਂ ਕਿ ਜਿੰਨੇ CHB ਹੈ ਉਹਨਾਂ ਨੂੰ ਕਿੱਦਾਂ ਰੱਖਿਆ।
ਸਰ, ਸਾਡੇ ਨਾ ਫਿਰੋਜ਼ਪੁਰ ਵਿੱਚ ਭਾਰੀ ਸਟਾਫ ਦੀ ਕਮੀ ਹੈ, ਖਾਸ ਕਰਕੇ ਗ੍ਰਿਡਾਂ ਦੇ ਵਿੱਚ।
ਬੇਟਾ, ਮੈਨੂੰ ਕੱਲੀ ਕੱਲੀ ਸਬ ਡਿਵੀਜ਼ਨ ਦਾ ਪਤਾ।
ਮੈਂ ਤੁਹਾਨੂੰ ਦੱਸਣਾ, ਝੋਕ ਪਹਿਲ ਸਾਹਿਬ ਸਬ ਡਿਵੀਜ਼ਨ ਆ, ਰਾਤ ਦੀ ਡਿਊਟੀ ਮੈਂ ਤੇ ਮੇਰਾ ਇੱਕ ਸਾਥੀ ਫਰੈਂਡਸ਼ਿਪ, ਅਸੀਂ ਰਾਤ ਨੂੰ ਗ੍ਰਿਡ ਆਪ ਚਲਾਉਂਦੇ ਰਹੇ ਹਾਂ।
ਕੱਲੀ ਕੱਲੀ ਸਬ ਡਿਵੀਜ਼ਨ ਦਾ ਪਤਾ ਕਿੰਨੇ ਬੰਦੇ ਕਿੱਥੇ।
ਬੰਦਾ ਨਹੀਂ ਹੁੰਦਾ। ਹਾਂਜੀ ਹਾਂਜੀ।
ਉਹ ਡਾਟਾ ਹੈਗਾ। ਠੀਕ ਹੈ, ਅਸੀਂ ਤਾਂ ਸਿਰਫ ਤੁਹਾਡੀ ਸਮੱਸਿਆ ਸਮਝਣਾ ਚਾਹੁੰਦੇ, ਬਾਕੀ ਡਾਟਾ ਉਹਦੇ ਲਈ ਕੀ ਚਾਹੀਦਾ ਉਹ ਸਾਰਾ ਕੁਛ ਹੈ, ਉਹਦੇ ਮੁਤਾਬਿਕ ਅਸੀਂ ਗੱਲ ਤੇ ਮੇਨ ਜੋ ਮੈਨੂੰ ਸਮਝ ਲੱਗੀ ਹੋਈ ਹੈ ਕਿ ਫਟਾਫਟ CRA ਕਢਾਈ ਜਾਵੇ, ਟੈਸਟ ਰੱਖਿਆ ਜਾਵੇ।
ਟੈਸਟ ਰੱਖੇ ਹੈ ਜੀ।
ਮਤਲਬ ਤੁਸੀਂ ਵਿਆਹ ਕਰਾਉਣਾ?
ਨਹੀਂ ਜੀ, ਵਿਆਹ ਨਹੀਂ ਉਹ।
ਵਿਆਹ ਵਾਲੇ ਵੀ ਰਹਿੰਦੇ
ਵਾਲੇ ਵੀ ਰਹਿੰਦੇ।
ਉਹ ਮਦਨ ਆ ਜਾਂਦਾ ਜੀ, ਜਿਹੜਾ ਮੁੰਡਾ ਲੈਣ ਗਿਆ ਨਾ।
ਇੱਕ ਮਿੰਟ ਯਾਰ, ਚੁੱਪ ਕਰੋ।